bikram majithia ਦੀ ਗ੍ਰਿਫਤਾਰੀ ਵਿਚਾਲੇ ਚੀਫ਼ ਖਾਲਸਾ ਦੀਵਾਨ ਦਾ ਵੱਡਾ ਐਕਸ਼ਨ ਦੇਖਣ ਨੂੰ ਮਿਲਿਆ। ਮਜੀਠੀਆ ਦੇ ਪਿਤਾ ਦੀ ਮੈਂਬਰਸ਼ਿਪ ਨੂੰ ਰੱਦ ਕਰ ਦਿੱਤਾ ਗਿਆ। ਦੱਸ ਦਈਏ ਕਿ ਪ੍ਰਧਾਨ ਡਾਕਟਰ ਇੰਦਰਬੀਰ ਸਿੰਘ ਨਿੱਝਰ ਵੱਲੋਂ ਇੱਕ ਵੱਡਾ ਫੈਸਲਾ ਲੈਂਦੇ ਹੋਏ ਪੈਂਹਠ ਮੈਂਬਰਾਂ ਦੀ ਮੈਂਬਰਸ਼ਿਪ ਨੂੰ ਰੱਦ ਕਰ ਦਿੱਤਾ ਗਿਆ, ਜਿਸ 'ਚ ਮਜੀਠੀਆ ਦੇ ਪਿਤਾ ਸਤਿਆ ਮਜੀਠੀਆ ਦਾ ਨਾਮ ਵੀ ਸ਼ਾਮਲ ਹੈ। ਕਾਰਜਕਾਰੀ ਵੱਲੋਂ ਹਵਾਲਾ ਦਿੱਤਾ ਗਿਆ ਕਿ ਮੈਂਬਰ ਬਾਰਾਂ, ਪੰਦਰਾਂ ਜਾਂ ਅਠਾਰਾਂ ਮੀਟਿੰਗਾਂ 'ਚ ਹਾਜ਼ਰ ਨਹੀਂ ਹੋਏ। ਇਸ ਕਾਰਵਾਈ ਤੇ ਰੱਦ ਕੀਤੇ ਗਏ ਕਈ ਮੈਂਬਰਾਂ ਨੇ ਨਾਰਾਜ਼ਗੀ ਜ਼ਾਹਰ ਕਰਦਿਆਂ ਦੱਸਿਆ ਕਿ ਜੇ ਉਹਨਾਂ ਨੂੰ ਮੀਟਿੰਗਾਂ ਬਾਰੇ ਸੂਚਿਤ ਕੀਤਾ ਜਾਂਦਾ ਤਾਂ ਆਪਣੀ ਹਾਜ਼ਰੀ ਲਗਵਾਉਣ ਦੀ ਕੋਸ਼ਿਸ਼ ਜ਼ਰੂਰ ਕਰਦੇ। ਰੱਦ ਹੋਈਆਂ ਮੈਂਬਰਸ਼ਿਪਾਂ 'ਚ ਪੰਦਰਾਂ ਦਿੱਲੀ, ਗਿਆਰਾਂ ਲੁਧਿਆਣਾ, ਸੱਤ ਕਾਨਪੁਰ, ਅੱਠ ਅੰਮ੍ਰਿਤਸਰ, ਛੇ ਜਲੰਧਰ, ਚਾਰ ਦੁਬਈ, ਤਿੰਨ ਤਰਨਤਾਰਨ, ਦੋ ਮੁੰਬਈ, ਇੱਕ ਕੈਨੇਡਾ, ਇੱਕ ਹੁਸ਼ਿਆਰਪੁਰ ਤੇ ਸੱਤ ਹੋਰ ਸ਼ਹਿਰਾਂ ਦੇ ਮੈਂਬਰ ਸ਼ਾਮਲ ਨੇ, ਜਿਨ੍ਹਾਂ ਦੇ ਵਿੱਚ bikram singh majithia ਦੇ ਪਿਤਾ ਸਤਿਆ ਮਜੀਠੀਆ ਵੀ ਸ਼ਾਮਲ ਨੇ। bikram majithia ਦੀ ਗ੍ਰਿਫਤਾਰੀ ਵਿਚਾਲੇ ਚੀਫ਼ ਖਾਲਸਾ ਦੀਵਾਨ ਦਾ ਵੱਡਾ ਐਕਸ਼ਨ ਦੇਖਣ ਨੂੰ ਮਿਲਿਆ। ਮਜੀਠੀਆ ਦੇ ਪਿਤਾ ਦੀ ਮੈਂਬਰਸ਼ਿਪ ਨੂੰ ਰੱਦ ਕਰ ਦਿੱਤਾ ਗਿਆ। ਦੱਸ ਦਈਏ ਕਿ ਪ੍ਰਧਾਨ ਡਾਕਟਰ ਇੰਦਰਬੀਰ ਸਿੰਘ ਨਿੱਝਰ ਵੱਲੋਂ ਇੱਕ ਵੱਡਾ ਫੈਸਲਾ ਲੈਂਦੇ ਹੋਏ ਪੈਂਹਠ ਮੈਂਬਰਾਂ ਦੀ ਮੈਂਬਰਸ਼ਿਪ ਨੂੰ ਰੱਦ ਕਰ ਦਿੱਤਾ ਗਿਆ, ਜਿਸ 'ਚ ਮਜੀਠੀਆ ਦੇ ਪਿਤਾ ਸਤਿਆ ਮਜੀਠੀਆ ਦਾ ਨਾਮ ਵੀ ਸ਼ਾਮਲ ਹੈ। ਕਾਰਜਕਾਰੀ ਵੱਲੋਂ ਹਵਾਲਾ ਦਿੱਤਾ ਗਿਆ ਕਿ ਮੈਂਬਰ ਬਾਰਾਂ, ਪੰਦਰਾਂ ਜਾਂ ਅਠਾਰਾਂ ਮੀਟਿੰਗਾਂ 'ਚ ਹਾਜ਼ਰ ਨਹੀਂ ਹੋਏ। ਇਸ ਕਾਰਵਾਈ ਤੇ ਰੱਦ ਕੀਤੇ ਗਏ ਕਈ ਮੈਂਬਰਾਂ ਨੇ ਨਾਰਾਜ਼ਗੀ ਜ਼ਾਹਰ ਕਰਦਿਆਂ ਦੱਸਿਆ ਕਿ ਜੇ ਉਹਨਾਂ ਨੂੰ ਮੀਟਿੰਗਾਂ ਬਾਰੇ ਸੂਚਿਤ ਕੀਤਾ ਜਾਂਦਾ ਤਾਂ ਆਪਣੀ ਹਾਜ਼ਰੀ ਲਗਵਾਉਣ ਦੀ ਕੋਸ਼ਿਸ਼ ਜ਼ਰੂਰ ਕਰਦੇ। ਰੱਦ ਹੋਈਆਂ ਮੈਂਬਰਸ਼ਿਪਾਂ 'ਚ ਪੰਦਰਾਂ ਦਿੱਲੀ, ਗਿਆਰਾਂ ਲੁਧਿਆਣਾ, ਸੱਤ ਕਾਨਪੁਰ, ਅੱਠ ਅੰਮ੍ਰਿਤਸਰ, ਛੇ ਜਲੰਧਰ, ਚਾਰ ਦੁਬਈ, ਤਿੰਨ ਤਰਨਤਾਰਨ, ਦੋ ਮੁੰਬਈ, ਇੱਕ ਕੈਨੇਡਾ, ਇੱਕ ਹੁਸ਼ਿਆਰਪੁਰ ਤੇ ਸੱਤ ਹੋਰ ਸ਼ਹਿਰਾਂ ਦੇ ਮੈਂਬਰ ਸ਼ਾਮਲ ਨੇ, ਜਿਨ੍ਹਾਂ ਦੇ ਵਿੱਚ bikram singh majithia ਦੇ ਪਿਤਾ ਸਤਿਆ ਮਜੀਠੀਆ ਵੀ ਸ਼ਾਮਲ ਨੇ।